ਮਿੱਤਰੋ, ਸਤਿ ਸ੍ਰੀ ਅਕਾਲ। ਤਿੰਨ ਹਿੱਸੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਤਾਂ ਬਹੁਤੀ ਗੱਲ ਲੰਬੀ ਨਾ ਕਰਦਿਆਂ ਹੋਇਆਂ, ਇੱਕ ਤਾਂ ਇਹ ਹੈ ਕਿ ਪੰਜਾਬ ਦੀ ਜਵਾਨੀ ਨੇ, ਪੰਜਾਬ ਦੇ ਯੂਥ ਨੇ, ਪੰਜਾਬੀਆਂ ਨੇ ਬਿਨਾਂ ਕਿਸੇ ਸਰਕਾਰੀ ਮਦਦ ਤੋਂ, ਬਿਨਾਂ ਕਿਸੇ ਪਾਰਟੀਆਂ ਦੀ ਮਦਦ ਤੋਂ ਇੱਕੇ ਦਮ ਜਾ ਕੇ ਹਿੱਕ ਡਾਹ ਕੇ ਸੇਵਾ ਕੀਤੀ ਹੈ। ਤੇ ਰਾਸ਼ਨ ਦਾ ਯਾਰ ਇੰਨਾ ਕੁ ਉੱਥੇ ਹਾਲ ਹੈ ਕਿ ਪੁੱਛੋ ਨਾ, ਪਤਾ ਹੀ ਨਹੀਂ ਕਿੰਨਾ ਕੁਆਂਟਲਾਂ ਦੇ ਕੁਆਂਟਲ ਲੰਗਰ ਪੱਕ ਕੇ ਚਲਿਆ ਗਿਆ, ਆਟਾ ਕੋਟਾ ਚਲਿਆ ਗਿਆ। ਕੱਲ੍ਹ ਮੈਂ ਇੱਕ ਵੀਡੀਓ ਵੇਖੀ, ਉਹ ਸੱਜਣ ਕਹਿੰਦਾ ਬਾਈ ਜੀ, ਉਹ ਬਾਈ ਗੁਰਪ੍ਰੀਤ ਮਿੰਟੂ ਨੇ ਜਿਹੜੇ ਮਨੁੱਖਤਾ ਦੀ ਸੇਵਾ ਵਾਲੇ, ਉਹਨਾਂ ਨੇ ਪੁੱਛਿਆ ਬਾਈ ਜੀ ਕਿਹੜੇ ਪਿੰਡੋਂ ਆਏ ਹੋ? ਉਹ ਕਹਿੰਦਾ ਜੀ ਬਠਿੰਡਾ ਸਾਈਡ ਤੋਂ। ਉਹਨਾਂ ਨੇ ਕੋਈ ਪਿੰਡ ਦੱਸਿਆ, ਕਹਿੰਦਾ ਉੱਥੋਂ ਆਏ ਆ। ਕਹਿੰਦਾ ਕੀ ਹੈ? ਕਹਿੰਦਾ ਜੀ ਦੋ ਟਰਾਲੀਆਂ ਚਾਰੇ ਦੀਆਂ, ਮਤਲਬ ਅਚਾਰ ਦੀਆਂ ਭਰੀਆਂ ਹੋਈਆਂ, ਸਾਈਲੇਜ ਦੀਆਂ। ਅੱਛਾ, ਕਹਿੰਦਾ ਬਾਈ ਜੀ ਲਵਾ ਲਓ ਤੁਸੀਂ। ਦੱਸੋ, ਲਾਹੁਣ ਵਾਸਤੇ ਥਾਂ ਨਹੀਂ, ਲਵਾ ਕੋਈ ਰਿਹਾ ਨਹੀਂ। ਲੋਕ ਆਪੋ ਧਾਪ ਇੱਕ ਮੂਵਮੈਂਟ ਬਣ ਗਈ, ਜਿਵੇਂ ਛੱਬੀ ਜਨਵਰੀ ਤੋਂ ਪਹਿਲਾਂ ਦਸੰਬਰ ਦੋ ਹਜ਼ਾਰ ਵੀਹ ਦੇ ਵਿੱਚ ਇਹ ਮੂਵਮੈਂਟ ਬਣੀ ਸੀ ਜਿਹੜੀ ਕਿਸਾਨ ਅੰਦੋਲਨ ਦੇ ਵਿੱਚ ਸੀ। ਤਾਂ ਹਰ ਇੱਕ ਬੰਦਾ ਕਿਸਾਨ ਅੰਦੋਲਨ 'ਚ ਐਂ ਹਾਜ਼ਰੀ ਲਵਾਉਣੀ ਚਾਹੁੰਦਾ ਸੀ ਵੀ ਅਸੀਂ ਕਿਸੇ ਤੀਰਥ ਸਥਾਨ 'ਤੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ, ਤੇ ਆਪਣੇ ਆਪ ਨੂੰ ਅਗਲਾ ਸਮਝਦਾ ਸੀ ਕਿ ਜੇਕਰ ਮੈਂ ਕਿਸਾਨ ਅੰਦੋਲਨ ਵਿੱਚ ਗਿਆ ਤਾਂ ਮੈਂ ਵਡਭਾਗਾ ਅਤੇ ਜੇ ਕਿਤੇ ਨਾ ਜਾਇਆ ਗਿਆ ਤਾਂ ਮੈਨੂੰ ਕੋਈ ਕਮੀ ਰਹਿ ਜਾਊਗੀ। ਇਹ ਗੱਲਾਂ ਬਹੁਤ ਸਾਰੇ ਪਰਿਵਾਰਾਂ ਤੋਂ ਆਪਾਂ ਇਹ ਗੱਲਾਂ ਸੁਣੀਆਂ। ਤਾਂ ਹੁਣ ਉਹੀ ਗੱਲ ਹੜ੍ਹਾਂ ਵਾਲਿਆ, ਪਿੰਡੋ ਪਿੰਡੀ ਨੌਜਵਾਨਾਂ ਨੇ ਬਿਨਾਂ ਕਿਸੇ ਪੰਚਾਇਤ ਤੋਂ, ਬਿਨਾਂ ਕਿਸੇ ਬੰਦਿਆਂ ਤੋਂ ਰਾਏ ਕਰੇ ਹੋਏ ਚੁੱਪ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾਈ, ਤਾਂ ਟਰਾਲੀ ਲੈ ਕੇ ਪਿੰਡ 'ਚ ਚੱਲ ਪਏ, ਜੋ ਇਕੱਠਾ ਹੋਇਆ ਉਹਨੂੰ ਲੈ ਕੇ ਚੱਲ ਪਏ। ਪਰ ਮਿੱਤਰੋ, ਇਹ ਤਾਂ ਸੀ ਸੇਵਾ ਦਾ ਇੱਕ ਪੁਆਇੰਟ। ਹੁਣ ਦੂਜਾ ਪੁਆਇੰਟ ਹੈ ਮਿੱਤਰੋ, ਜਿਹੜੀ ਰਾਵੀ ਦਰਿਆ ਦੀ ਮਾਰ ਸੀ ਗੁਰਦਾਸਪੁਰ ਵਾਲੀ ਸਾਈਡ, ਰਮਦਾਸ ਵਾਲੀ ਸਾਈਡ, ਦੀਨਾ ਨਗਰ ਵਾਲੀ ਸਾਈਡ, ਉੱਧਰੋਂ ਪਾਣੀ ਪਿਛਾਂਹ ਹਟ ਗਿਆ, ਤਾਂ ਜਿਹੜੇ ਉੱਚੇ ਥਾਂ ਘਰ ਸੀ ਉਹਨਾਂ ਦੇ ਵਿੱਚ ਗਿੱਬ ਚੜ੍ਹ ਗਈ, ਬਹੁਤ ਸਾਰੇ ਟਰੈਕਟਰ ਹੜ੍ਹ ਗਏ, ਇੱਕਦਮ ਪਾਣੀ ਆ ਗਿਆ। ਜਦੋਂ ਮਾਧੋਪੁਰ ਗੇਟ ਟੁੱਟੇ ਹੈ ਉਹਦੇ ਹੈਡ ਦੇ, ਮਾਧੋਪੁਰ ਹੈਡ ਦੇ, ਤਾਂ ਉੱਥੇ ਦੋ ਆਰਮੀ ਦੀਆਂ ਗੱਡੀਆਂ ਖੜ੍ਹੀਆਂ, ਜਿਹੜੇ ਆਰਮੀ ਵਾਲੇ ਲੋਕਾਂ ਨੂੰ ਕੱਢ ਰਹੇ ਸੀ ਉਹ ਆਪਦੀ ਗੱਡੀ ਛੱਡ ਕੇ ਭੱਜ ਗਏ। ਦੋ ਗੱਡੀਆਂ ਖੜ੍ਹੀਆਂ, ਕੱਲ੍ਹ ਲੱਖੇ ਸਿਧਾਣੇ ਦੀ ਵੀਡੀਓ ਦੇ ਵਿੱਚ ਤੁਸੀਂ ਦੇਖੀਆਂ ਹੋਣੀਆਂ।
ਤਾਂ ਹੁਣ ਉਹਨਾਂ ਘਰਾਂ ਨੂੰ ਸਾਫ਼ ਸਫਾਈ ਕਰਨੀ। ਨੰਬਰ ਦੋ, ਜਿਹੜਾ ਪਾਣੀ ਵੀਹ ਦਿਨਾਂ ਦਾ ਖੜ੍ਹਾ ਹੈ, ਉਹਦੇ ਨਾਲ ਇਨਫੈਕਸ਼ਨ ਹੋਣ ਲੱਗ ਪਈ, ਬੱਚਿਆਂ ਦੇ ਇੱਥੇ ਫੋੜੇ ਹੋਣ ਲੱਗ ਪਏ ਇੱਥੇ, ਠੀਕ ਹੈ। ਜਿਹੜਾ ਗਿੱਲੇ ਹੀ ਰਹਿਣੇ ਆ, ਪੈਰ ਖਰਾਬ ਹੋਣ ਲੱਗ ਪਏ, ਸੰਨ ਲੱਗ ਗਏ, ਬਹੁਤ ਸਾਰੀਆਂ ਬਿਮਾਰੀਆਂ ਬੀਬੀਆਂ ਭੈਣਾਂ ਨੂੰ ਵੀ ਹੈ। ਕੱਲ੍ਹ ਇੱਕ ਲੜਕੀ ਡਾਕਟਰ ਸੀ, ਉਹ ਦੱਸ ਰਹੀ ਸੀ। ਤਾਂ ਬਹੁਤ ਸਾਰੀਆਂ ਸੰਸਥਾਵਾਂ ਨੇ ਬੰਦਿਆਂ ਵਾਲੇ ਡਾਕਟਰ, ਪਸ਼ੂਆਂ ਵਾਲੇ ਮਤਲਬ ਵੈਟਰਨਰੀ ਡਾਕਟਰ, ਉਹਨਾਂ ਦੀਆਂ ਟੀਮਾਂ ਬਣੀਆਂ। ਏਮਜ਼ ਦਿੱਲੀ ਤੋਂ ਇੱਕ ਟੀਮ ਆਈ ਹੋਈ ਹੈ, ਉਹਦੇ ਵਿੱਚ ਪੱਚੀ ਡਾਕਟਰ ਹੈ, ਉਹ ਪਿੰਡ ਪਿੰਡ ਜਾ ਰਹੇ ਹੈ। ਇਹ ਪੰਜਾਬ ਹੈ ਮਿੱਤਰੋ। ਹੁਣ ਕਹਿੰਦੇ ਨੌ ਤਰੀਕ ਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਹੈ। ਉਹ ਯਾਰੋ, ਸਾਨੂੰ ਨਹੀਂ ਕਿਸੇ ਦੀ ਲੋੜ, ਅਸੀਂ ਪੰਜਾਬੀ ਹੁੰਦੇ ਹਾਂ, ਪੰਜਾਬ ਦੇ ਵਾਸੀ ਹਾਂ, ਗੁਰੂ ਪੀਰਾਂ ਦੀ ਧਰਤੀ ਦੇ ਰਹਿਣ ਵਾਲੇ ਹਾਂ ਅਸੀਂ। ਸਾਨੂੰ ਗੁਰੂ ਪੀ ਸਾਨੂੰ ਮਾਣ ਹੈ ਕਿ ਅਸੀਂ ਗੁਰੂ ਸਾਹਿਬਾਨਾਂ ਦੀ ਵਸਾਈ ਹੋਈ ਇਸ ਪਵਿੱਤਰ ਧਰਤੀ 'ਤੇ ਜਨਮ ਲਿਆ। ਦੂਜਾ ਨੰਬਰ, ਬਹੁਤ ਸਾਰੇ ਸੱਜਣ, ਕਿਉਂਕਿ ਹਰ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਦੋ ਸਿੱਕੇ ਦੇ ਦੋ ਪਾਸੇ ਹੁੰਦੇ ਆ, ਦੋ ਪਹਿਲੂ ਹੁੰਦੇ ਆ। ਲੋਕ ਕਹਿੰਦੇ ਬਈ ਰਾਸ਼ਨ ਇਕੱਠਾ ਕਰ ਰਹੇ ਹੈ ਬਹੁਤ ਸਾਰੇ ਲੋਕ। ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਡੇ ਲੰਬੀ ਹਲਕੇ 'ਚ ਪਾਣੀ ਆਇਆ ਨਾ, ਅਕਾਲੀ ਸਰਕਾਰ ਸੀ ਬਈ, ਤੇ ਢੇਰ ਲੱਗ ਗਈ ਰਾਸ਼ਨ ਦੇ, ਹੁਣ ਵਾਲਾ ਕੰਮ ਨਹੀਂ ਸੀ, ਕਿਧਰੇ ਤਰਪਾਲਾਂ, ਕਿਧਰੇ ਫੀਡ, ਕਿਧਰੇ ਹੋਰ। ਸਰਪੰਚਾਂ ਦੇ ਘਰਾਂ 'ਚੋਂ ਲੋਕ ਪੰਜ ਪੰਜ ਤਾਂ ਲੈ ਗਏ ਤਰਪਾਲਾਂ, ਊਈਂ ਫੀਡ ਦੇ ਗੱਟੇ ਉਹ ਬੰਦੇ ਲੈ ਗਏ ਜਿਨ੍ਹਾਂ ਦੇ ਪਸ਼ੂ ਹੀ ਹੈ ਨਹੀਂ ਸੀ। ਇਹ ਕੰਮ ਮਿੱਤਰੋ ਚੱਲਦਾ ਹੀ ਹੁੰਦਾ ਹੈ, ਪਰ ਚੀਜ਼ ਦੀ ਬੇਕਦਰੀ ਨਾ ਹੋਵੇ, ਕਿਉਂਕਿ ਦੋ ਹਜ਼ਾਰ ਉੱਨੀ 'ਚ ਵੀ ਹੜ੍ਹ ਆਏ, ਦੋ ਹਜ਼ਾਰ ਤੇਈ ਦੇ ਵਿੱਚ ਆਏ, ਹੁਣ ਪੱਚੀ 'ਚ ਆ ਗਏ, ਸਤਾਈ 'ਚ ਫੇਰ ਆਉਣੇ ਹੈ, ਕਿਉਂਕਿ ਢਾਈ ਸੌ ਕਰੋੜ ਰੁਪਈਆ ਦਰਿਆਵਾਂ ਨੂੰ, ਦਰਿਆਵਾਂ ਦੇ ਰੱਖ ਰਖਾਅ ਦਾ, ਉਹਨਾਂ ਦੀ ਮੁਰੰਮਤ ਦਾ ਸਰਕਾਰਾਂ ਤੇ ਬਿਊਰੋਕਰੇਟ ਤੇ ਅਫਸਰ ਰਲ ਮਿਲ ਕੇ ਖਾ ਗਏ। ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਆਪਣਾ ਪੈਸਾ, ਆਪਣਾ ਸਰਮਾਇਆ, ਆਪਣੀ ਜਿਹੜੀ ਹੁੰਦੀ ਹੈ ਹਿੰਮਤ, ਐਨਰਜੀ, ਉਹਨੂੰ ਸੰਭਾਲ ਕੇ ਰੱਖੋ। ਦੋ ਸਾਲਾਂ ਨੂੰ ਹੜ੍ਹ ਫੇਰ ਆਉਣੇ ਹੈ, ਕਿਉਂਕਿ ਉਹਨਾਂ ਪ੍ਰਬੰਧ ਸਰਕਾਰਾਂ ਨੇ ਨਹੀਂ ਕਰਨਾ। ਉਹ ਕਹਿੰਦੇ ਮਾਈਨਿੰਗ ਹੁੰਦੀ ਹੈ। ਹੁਣ ਜਿਹੜੀ ਸਿਮਰਜੀਤ ਕੌਰ ਗਿੱਲ ਹੈ ਐਡਵੋਕੇਟ, ਉਹਨੇ ਕਿੰਨਾ ਰੌਲਾ ਪਾਇਆ, ਪੰਦਰਾਂ ਦਿਨ ਧਰਨਾ ਲੱਗਿਆ ਰਿਹਾ, ਪੰਦਰਾਂ ਦਿਨ, ਕਿ ਨਜਾਇਜ਼ ਮਾਈਨਿੰਗ ਹੁੰਦੀ ਹੈ। ਉੱਥੇ ਹੀ ਬੰਨ੍ਹ ਟੁੱਟਿਆ ਮਿੱਤਰੋ, ਸਮਝ ਗਏ? ਕਿਸੇ ਲੀਡਰ ਦੇ ਪਾਪੂਲਰ ਬਚਾਉਣ ਵਾਸਤੇ, ਕਿਸੇ ਦੀ ਚਾਰ ਕਿੱਲੇ ਜ਼ਮੀਨ ਬਚਾਉਣ ਵਾਸਤੇ ਉਹਨੇ ਨਾਲੀ 'ਚ ਹੀ ਮਾਂ ਦੇ ਪੁੱਤ ਨੇ ਕੰਧ ਕਢਾਤੀ। ਬੜਾ ਕੁਝ ਚੱਲਦਾ ਤੇ ਬੜਾ ਕੁਝ ਚੱਲਣਾ। ਮੇਰੇ ਭਰਾ, ਆਪਣੇ ਆਪਣੀ ਐਨਰਜੀ, ਆਪਣਾ ਆਪਣਾ ਸਰਮਾਇਆ ਸੰਭਾਲ ਕੇ ਰੱਖੋ ਜਿਵੇਂ ਤੁਸੀਂ ਸੇਵਾ ਕਰ ਰਹੇ ਹੋ। ਬਹੁਤ ਧੰਨਵਾਦ ਹੈ, ਸਤਿ ਸ਼੍ਰੀ ਅਕਾਲ। ਹੜ੍ਹ ਆਏ ਕਿਵੇਂ, ਕਿਵੇਂ ਲਿਆਂਦੇ ਗਏ, ਤੱਥਾਂ ਤੇ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਵੀਡੀਓ ਕਰਨ ਦੀ। ਸਤਿ ਸ਼੍ਰੀ ਅਕਾਲ।